ਤੇ ਇਹਦੇ 'ਚ ਜਿਹੜਾ ਮੀਟਰ ਡਿਸਪਲੇ ਹੈਗਾ ਵਾ, ਉਹ ਫੁੱਲੀ ਡਿਜੀਟਲ ਕਰ ਦਿੱਤਾ ਗਿਆ ਵਿਦ ਬਲੂਟੁੱਥ ਕਨੈਕਟੀਵਿਟੀ। ਇਹਦੀ ਸੀਟ ਜਿਹੜੀ ਹੈ, ਉਹ ਪਹਿਲਾਂ ਨਾਲੋਂ ਜ਼ਿਆਦਾ ਲੈਂਥੀ ਕਰ ਦਿੱਤੀ ਗਈ, ਜ਼ਿਆਦਾ ਕੰਫਰਟੇਬਲ ਹੋ ਗਈ ਹੋਈ ਹੈ। ਬੈਕ ਰੈਸਟ ਜਿਹੜੀ ਦੇ ਦਿੱਤੀ ਹੋਈ ਹੈ।
USB charger point ਵੀ ਦਿੱਤਾ ਗਿਆ, ਜਿਸ ਕਰਕੇ ਤੁਸੀਂ ਮੋਬਾਈਲ ਰੱਖ ਕੇ ਇਹਨੂੰ ਚਾਰਜ ਵੀ ਕਰ ਸਕਦੇ ਹੋ।
ਦੇਖੋ ਜੀ, ਜਿਹੜਾ ਬੇਸ ਮਾਡਲ ਹੈਗਾ ਵਾ, ਉਹ ਕੁਛ 1 ਲੱਖ ਤੋਂ ਸ਼ੁਰੂ ਹੋ ਜਾਂਦਾ ਵਾ।
ਹੀਰੋ ਦਾ ਸਕੂਟਰ, ਸਕੂਟਰ ਦਾ ਹੀਰੋ, ਇਹ ਸਲੋਗਨ ਮੈਂ ਨਹੀਂ ਦੇ ਰਿਹਾ, ਇਹ ਸਲੋਗਨ ਦੇ ਰਿਹਾ ਹੀਰੋ ਕੰਪਨੀ ਵਾਲੇ, ਜੋ ਕਿ ਹੀਰੋ ਦੀ ਨਵੀਂ ਡੈਸਟਨੀ 125 ਸੀਸੀ ਲਾਂਚ ਹੋ ਗਈ ਹੈ। ਨਵੀਂ ਲੁੱਕ ਦੇ ਨਾਲ ਇਹ ਗੱਡੀ ਲਾਂਚ ਹੋ ਗਈ ਹੈ। ਸਭ ਤੋਂ ਪਹਿਲਾਂ ਤਾਂ ਗੱਲ ਕਰੀਏ, ਗੱਡੀ ਦੇ ਵਿੱਚ ਜਿਹੜਾ ਇਹ ਪ੍ਰੋਜੈਕਟਰ ਹੈਡਲਾਈਟ ਦੇ ਦਿੱਤੀ ਗਈ ਹੈ, ਜੋ ਕਿ ਤੁਸੀਂ ਕਾਰਾਂ ਦੇ ਵਿੱਚ ਦੇਖੀ ਹੋਏਗੀ, ਹੁਣ ਤੁਹਾਨੂੰ ਸਕੂਟਰ 'ਚ ਮਿਲੇਗੀ। ਇਸ ਦੇ ਨਾਲ ਹੀ ਫੁੱਲੀ ਡਿਜੀਟਲ ਮੀਟਰ ਵੀ ਦਿੱਤਾ ਗਿਆ ਹੈ ਤੇ ਇਹਦੇ ਹੋਰ ਵੀ ਕਈ ਫੀਚਰ ਹੈ ਜਿਹੜੇ ਆਪਾਂ ਦੱਸਾਂਗੇ ਤੁਹਾਨੂੰ। ਤਾਂ ਸਾਡੇ ਨਾਲ ਕੰਪਨੀ ਦੇ ਪ੍ਰਮੋਟਰ ਵਰੁਣ ਜੀ ਹਨ, ਇਹਨਾਂ ਨਾਲ ਗੱਲਬਾਤ ਕਰਦੇ। ਤਾਂ ਵਰੁਣ ਜੀ, ਸਵਾਗਤ ਤੁਹਾਡਾ Live Bharat ਤੇ।
ਜੀ ਬਿਲਕੁਲ ਜੀ, thank you ਜੀ।
ਗੱਡੀ ਜਿਹੜੀ ਹੈ ਨਵੀਂ ਲੁੱਕ ਦੇਤੀ ਹੈ ਤੇ ਹੋਰ ਕਿਹੜੇ ਕਿਹੜੇ ਫੀਚਰ ਇਹ 'ਚ ਐਡ ਕਰਦੇ ਜੇ ਕਿ ਪੁਰਾਣੀ ਡੈਸਟਨੀ ਨਾਲੋਂ ਨਵੀਂ ਡੈਸਟਨੀ ਨਵੇਂ ਸਾਲ 'ਚ ਨਵੀਂ ਹੋ ਗਈ?
ਜੀ ਬਿਲਕੁਲ ਜੀ, ਨਮਸਕਾਰ ਜੀ ਸਾਰਿਆਂ ਨੂੰ, welcome speed base ਤੇ। ਤੇ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹਾਂਗਾ ਨਵੀਂ ਡੈਸਟਨੀ 125 ਸੀਸੀ ਦੇ ਨਾਲ। ਸਭ ਤੋਂ ਪਹਿਲਾਂ ਇਹਦੇ ਸਪੈਸ਼ਲੀ ਜਿਹੜੀ ਲੁੱਕ ਮੈਨੂੰ ਬਹੁਤ ਵਧੀਆ ਲੱਗੀ ਹੈ, ਰੈਟਰੋ ਡਿਜ਼ਾਈਨ ਜਿਹੜਾ ਇਹਨੂੰ ਦੇ ਦਿੱਤਾ ਹੋਇਆ ਵਾ, ਡਬਲ ਸ਼ੇਡ ਤੇ ਤੁਸੀਂ ਲੁੱਕ ਦੇਖ ਸਕਦੇ ਹੋ। ਤੇ ਇਹਦੀ ਜਿਹੜੀ ਹੈਡਲੈਂਪ ਹੈਗੀ ਆ, ਉਹ ਪ੍ਰੋਜੈਕਟਰ ਹੈਡਲੈਂਪ ਹੈ LED with DRL, ਜਿਹੜੀ ਕਿ ਬਹੁਤ ਹੀ ਸਟਾਈਲਿਸ਼ ਲੁੱਕ ਦਿੰਦੀ ਪਈ ਤੇ ਨਾਲ ਸੇਫਟੀ ਵੀ ਤੁਹਾਨੂੰ ਪ੍ਰਦਾਨ ਕਰੇਗੀ। ਤੇ ਇਹਦੇ 'ਚ ਜਿਹੜਾ ਮੀਟਰ ਡਿਸਪਲੇ ਹੈਗਾ ਵਾ, ਉਹ ਫੁੱਲੀ ਡਿਜੀਟਲ ਕਰ ਦਿੱਤਾ ਗਿਆ with Bluetooth connectivity.
Meter with Bluetooth connectivity.
ਜੀ, with Bluetooth connectivity ਹੈ। ਇਹਦੇ 'ਚ ਇੱਕ ਮੈਨੂੰ ਫੀਚਰ ਹੋਰ ਬੜਾ ਵਧੀਆ ਲੱਗਾ, ਜਿਹੜਾ ਕਿ ਆਟੋ ਵਿੰਕਰ ਕੈਂਸਲ ਜਿਹੜਾ ਹੈਗਾ ਨਾ, ਕਿ ਜਿਹੜੇ ਇੰਡੀਕੇਟਰ ਹੈ ਉਹ ਆਟੋਮੈਟਿਕਲੀ ਕੈਂਸਲ ਹੋ ਜਾਣਗੇ ਜਦੋਂ ਤੁਸੀਂ ਸਟ੍ਰੇਟ ਜਾਂਦੇ ਹੋ।
ਯਾਨੀ ਕਿ ਇੰਡੀਕੇਟਰ ਦੇ ਕੇ ਹੀ ਮੁੜ ਗਏ, ਗੱਡੀ ਸਟ੍ਰੇਟ ਹੁੰਦੀ ਤੇ ਇੰਡੀਕੇਟਰ ਵੀ, ਜਿਵੇਂ ਕਿ ਕਾਰਾਂ ਦੇ ਵਿੱਚ ਸਾਨੂੰ ਇੰਡੀਕੇਟਰ ਰਿਪੀਟ ਕਰਨ ਦੀ ਲੋੜ ਨਹੀਂ ਪੈਂਦੀ, ਉਸੇ ਤਰ੍ਹਾਂ ਸੇਮ ਇਹਦੇ ਤੇ ਇੰਡੀਕੇਟਰ ਸਾਨੂੰ ਆਫ ਕਰਨ ਦੀ ਲੋੜ ਨਹੀਂ ਪਏਗੀ।
ਜੀ ਬਿਲਕੁਲ, ਮੈਨੂਅਲੀ ਤੁਸੀਂ ਇੰਡੀਕੇਟਰ ਔਨ ਕਰ ਦਿੱਤਾ, ਜਦੋਂ ਤੁਸੀਂ ਸਟ੍ਰੇਟ ਡਰਾਈਵ ਕਰਦੇ ਹੋ ਆਪਣੇ ਆਪ ਕੈਂਸਲ ਹੋ ਜਾਏਗਾ। ਬਾਕੀ ਇਹਦੇ ਵਿੱਚ 190 mm ਦੀ ਡਿਸਕ ਬ੍ਰੇਕ ਵੀ ਫਰੰਟ ਦਿੱਤੀ ਗਈ ਹੈ, ਟੈਲੀਸਕੋਪਿਕ ਸਸਪੈਂਸ਼ਨ ਹੈ। ਇਹਦੀ ਸੀਟ ਜਿਹੜੀ ਹੈ, ਉਹ ਪਹਿਲਾਂ ਨਾਲੋਂ ਜ਼ਿਆਦਾ ਲੈਂਥੀ ਕਰ ਦਿੱਤੀ ਗਈ, ਜ਼ਿਆਦਾ ਕੰਫਰਟੇਬਲ ਹੋ ਗਈ ਹੋਈ ਹੈ। ਬੈਕ ਰੈਸਟ ਜਿਹੜੀ ਦੇ ਦਿੱਤੀ ਹੋਈ ਹੈ।
ਯਾਨੀ ਕਿ ਸੀਟ ਵੀ ਲੰਬੀ ਕਰਕੇ ਬੈਕ ਰੈਸਟ ਵੀ ਦੇ ਦਿੱਤੀ ਹੈ ਕਿ ਕੰਫਰਟੇਬਲ ਰਾਈਡ ਜਿਹੜੀ ਹੈ ਉਹ ਜੇ ਦੋ ਸਵਾਰੀਆਂ ਜਿਹੜੀਆਂ ਆਰਾਮ ਨਾਲ ਪਿੱਛੇ ਬੈਕ ਰੈਸਟ ਦੇ ਨਾਲ ਲੈ ਲੈਣ।
ਜੀ ਬਿਲਕੁਲ, ਐਕਸੈਂਸ ਟੈਕਨੋਲੋਜੀ ਦੇ ਨਾਲ 125 ਸੀਸੀ ਇੰਜਨ ਹੈਗਾ, ਜਿਹੜਾ ਕਿ 0 ਟੂ 60 ਸਿਰਫ 8.9 ਸੈਕਿੰਡ ਦੇ ਵਿੱਚ ਜਾਏਗਾ, ਜੋ ਕਿ ਬਹੁਤ ਹੀ ਬੈਸਟ ਪਿਕਅਪ ਹੈ।
ਅੱਛੀ ਪਿਕਅਪ ਦੇ ਨਾਲ ਨਾਲ। ਤੇ ਦੂਸਰੀ ਗੱਲ ਕਰੀਏ, ਫਰੰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਦੇ 'ਚ ਮੋਬਾਈਲ ਜਾਂ ਬੋਟਲ ਜਿਹੜਾ ਉਹ ਹੋਲਡਰ ਵੀ ਦਿੱਤਾ ਗਿਆ। ਇਸ ਦੇ ਨਾਲ ਨਾਲ ਇੱਕ ਤੁਹਾਨੂੰ USB charger point ਵੀ ਦਿੱਤਾ ਗਿਆ, ਜਿਸ ਕਰਕੇ ਤੁਸੀਂ ਮੋਬਾਈਲ ਰੱਖ ਕੇ ਇਹਨੂੰ ਚਾਰਜ ਵੀ ਕਰ ਸਕਦੇ ਹੋ, ਵਾਟਰ ਬੋਟਲ ਵੀ ਰੱਖ ਸਕਦੇ ਹੋ, ਆਪਣੀ ਛੋਟੀ ਅਸੈਸਰੀ ਇਹਦੇ ਵਿੱਚ ਰੱਖ ਸਕਦੇ ਹੋ, ਸ਼ੇਡਸ ਰੱਖ ਸਕਦੇ ਹੋ। ਤੇ ਨਵੀਂ ਲੁੱਕ ਜਿਹੜੀ ਹੈ ਗੱਡੀ ਦੀ ਦੇ ਦਿੱਤੀ ਗਈ ਹੈ। ਬਹੁਤ ਹੀ ਜ਼ਿਆਦਾ ਕੰਫਰਟ ਜਿਹੜੀ ਹੈ ਸੀਟ ਦੀ, ਸਿਟਿੰਗ ਦਾ ਕੰਫਰਟ ਜ਼ੋਨ ਵੀ ਵਧਾ ਦਿੱਤਾ ਗਿਆ ਹੈ। ਬੈਕ ਰੈਸਟ ਤੁਸੀਂ ਦੇਖ ਸਕਦੇ ਹੋ ਤੇ ਲੁੱਕ ਜਿਹੜੀ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹੀ ਵੱਖਰੀ ਲੁੱਕ ਦੇ ਦਿੱਤੀ ਹੈ। ਕਿੰਨੇ ਕਲਰ ਇਹਦੇ, ਕਿੰਨੇ ਵੇਰੀਐਂਟ ਆ ਰਹੇ ਇਹਦੇ?
ਸਰ ਜੀ, ਤੁਹਾਨੂੰ ਟੋਟਲ 7 ਕਲਰ ਮਿਲ ਜਾਣਗੇ। ਵੇਰੀਐਂਟ ਜਿਹੜੇ ਮਿਲਣਗੇ ਇਹਦੇ ਤੁਹਾਨੂੰ ਤਿੰਨ ਮਿਲਣਗੇ, VX ਹੈ, ZX ਹੈ ਤੇ ZX plus variant ਹੈ।
ਮਤਲਬ ਕਿ ਤਿੰਨ ਵੇਰੀਐਂਟ ਇੱਕ ਸਕੂਟਰ ਦੇ ਵਿੱਚ ਵੱਖਰੇ ਵੱਖਰੇ ਦਿੱਤੇ, ਜਿਸ ਤਰ੍ਹਾਂ ਕਿ ਕਾਰਾਂ ਦੇ ਵਿੱਚ ਵੱਖਰੇ ਵੇਰੀਐਂਟ ਹੁੰਦੇ, ਉਹਦੇ ਸਕੂਟਰ ਤੇ ਦੇਣੇ ਸ਼ੁਰੂ ਕਰਦੇ।
ਬਿਲਕੁਲ ਜੀ, ਬਿਲਕੁਲ। ਤੇ ਕਸਟਮਰ ਨੂੰ ਹਿਊਜ ਰੇਂਜ ਜਿਹੜੀ ਉਹ ਮਿਲ ਗਈ ਹੋਈ ਹੈ, ਅਮਾਉਂਟ ਵਾਈਜ਼ ਵੀ ਤੇ ਫੀਚਰ ਵਾਈਜ਼ ਵੀ ਤੇ ਲੁੱਕ ਕਲਰ ਵਾਈਜ਼ ਵੀ।
ਤੇ ਇਹਦੀ ਅਵੇਲੇਬਿਲਟੀ ਕਿਸ ਤਰ੍ਹਾਂ ਹੈ?
ਅਵੇਲੇਬਿਲਟੀ ਈਜ਼ੀ ਹੈ ਜੀ, ਮਿਲ ਜਾਏਗੀ ਤੁਹਾਨੂੰ ਜਦੋਂ ਮਰਜ਼ੀ ਆਓ।
ਤੇ ਕੀ ਇਹਦੀ ਆਪਣਾ ਪ੍ਰਾਈਸ ਰੇਂਜ ਕੀ ਹੈਗੀ ਹੈ?
ਦੇਖੋ ਜੀ, ਜਿਹੜਾ ਬੇਸ ਮਾਡਲ ਹੈਗਾ ਵਾ ਉਹ ਕੁਛ 1 ਲੱਖ ਤੋਂ ਸ਼ੁਰੂ ਹੋ ਜਾਂਦਾ ਵਾ, ਠੀਕ ਹੈ ਜੀ, ਔਨ ਰੋਡ ਪ੍ਰਾਈਸ ਹੈ। ਜਿਹੜਾ ਆਪਾਂ ਮਿਡ ਮਾਡਲ ਕਹਿ ਦਿੰਦੇ ਆ, ਉਹ ਕੁਛ 1 ਲੱਖ ਕੁਛ 5300 ਤੋਂ ਸ਼ੁਰੂ ਹੋ ਜਾਂਦਾ ਵਾ, ਤੇ ਜਿਹੜਾ ਆਪਾਂ ਅਪਰ ਮਾਡਲ ਕਹਿ ਦਿੰਦੇ ਆ, ਉਹ 1,64,000 ਦੇ ਕਰੀਬ ਆ ਜਾਂਦਾ ਵਾ।
ਤੇ ਇਹਦੀ ਸਕੀਮ ਵਗੈਰਾ ਕੋਈ ਕੰਪਨੀ ਦੇ ਰਹੀ ਹੈ?
ਜੀ, ਬਹੁਤ ਅੱਛੀ ਫਾਈਨਾਂਸ ਸਕੀਮ ਜਿਹੜੀ ਹੈਗੀ ਹੈ। ਬਾਕੀ ਪ੍ਰੋਡਕਟ ਨਵਾਂ, ਕੈਸ਼ ਤਾਂ ਫਿਲਹਾਲ ਕੋਈ ਐਸਾ ਆਫਰ ਨਹੀਂ ਹੈ, ਬਟ ਆਪਾਂ ਫਾਈਨਾਂਸ ਵਿੱਚ ਕਸਟਮਰ ਨੂੰ ਕਾਫੀ ਅੱਛੀ ਆਫਰਸ ਦੇ ਸਕਦੇ ਹਾਂ।
ਐਕਸਚੇਂਜ ਵੀ ਹੈ, ਪੁਰਾਣੀ ਲਿਆਓ ਨਵੀਂ ਲੈ ਜਾਓ?
ਜੀ ਬਿਲਕੁਲ, ਐਕਸਚੇਂਜ ਆਫਰ ਵੀ ਆ ਜੀ, ਅਸੀਂ ਇੱਥੇ ਆਪਣੇ
ਪੁਰਾਣੀ ਸਕੂਟਰ ਕੋਈ ਵੀ ਲਿਆਓ, ਕਿਸੇ ਵੀ ਕੰਪਨੀ ਦਾ ਪੁਰਾਣਾ ਲਿਆਓ ਤੇ ਨਵਾਂ ਲੈ ਜਾਓ।
ਬਿਲਕੁਲ ਜੀ, ਇਹ ਸਾਰੀ ਕਨਵੀਨੀਅੰਸ ਜਿਹੜੀ ਕਸਟਮਰ ਨੂੰ ਇੱਥੇ ਮਿਲੇਗੀ।
ਜੀ, ਪੁਰਾਣਾ ਸਕੂਟਰ ਕੋਈ ਵੀ ਲਿਆ, ਜੇ ਤੁਸੀਂ ਨਵਾਂ ਸਕੂਟਰ ਲੈਣਾ ਚਾਹੁੰਦੇ ਹੋ ਤਾਂ ਪੁਰਾਣਾ ਕੋਈ ਵੀ ਸਕੂਟਰ ਲਿਆਓ ਤੇ ਪੁਰਾਣਾ ਦੇ ਕੇ ਨਵਾਂ ਲੈ ਜਾਓ ਤੇ ਨਵੀਂ ਡੈਸਟਨੀ 125 ਮਿਲ ਜਾਏਗੀ। ਟੈਸਟ ਡਰਾਈਵ ਇਹਦੀ ਅਵੇਲੇਬਲ ਹੈਗੀ ਹੈ, ਤੁਸੀਂ ਅੱਜ ਹੀ ਆਓ ਸਪੀਡਵੇਸ ਹੀਰੋ ਤੇ ਇਹਦੀ ਟੈਸਟ ਡਰਾਈਵ ਕਰੋ। ਟੈਸਟ ਡਰਾਈਵ ਕਰਕੇ ਸਾਨੂੰ ਵੀ ਕਮੈਂਟ ਕਰਕੇ ਦੱਸੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ ਬਾਈਕ।